ਹਾਂਜੀ, ਅੱਜ ਅਸੀਂ ਇੱਕ ਐਕਟੀਵਿਟੀ ਕਰਨ ਜਾ ਰਹੇ ਹਾਂ ਜਿਸ ਦਾ ਨਾਮ ਹੈ ਉੱਤਲ ਲੈਂਸ ਨਾਲ ਬਣਨ ਵਾਲੇ ਪ੍ਰਤੀਬਿੰਬਾਂ ਦਾ ਅਧਿਐਨ ਕਰਨਾ, to study the image formation by convex lens. ਅਸੀਂ ਪੜ੍ਹਿਆ ਹੈ ਕਿ ਲੈਂਸ ਦੋ ਤਰ੍ਹਾਂ ਦੇ ਹੁੰਦੇ ਹਨ, ਉੱਤਲ ਲੈਂਸ convex lens ਤੇ ਅਵਤਲ ਲੈਂਸ ਕਨਕੇਵ ਲੈਂਸ। ਉੱਤਲ ਲੈਂਸ ਦੀ ਪਛਾਣ ਹੈ ਸਾਡੇ ਕੋਲ ਕਿ ਉਹਦੇ ਵਿੱਚ ਵਾਲਾ ਪਾਸਾ ਮੋਟਾ ਹੁੰਦਾ ਹੈ ਤੇ ਕਿਨਾਰੇ ਵਾਲੀਆਂ ਸਾਈਡਾਂ ਜਿਹੜੀਆਂ ਹਨ, ਉਹ ਪਤਲੀਆਂ ਹੁੰਦੀਆਂ ਹਨ। ਇਹ ਮੇਰੇ ਕੋਲ ਜਿਹੜਾ ਹੱਥ ਵਿੱਚ ਹੈ, ਉੱਤਲ ਲੈਂਸ ਹੈ, convex lens, ਔਰ ਇਹ ਕੱਚ ਦਾ ਮੜਿਆ ਹੋਇਆ ਹੈ, ਜਿਹੜਾ ਕਿ ਪਾਰਦਰਸ਼ੀ ਮਟੀਰੀਅਲ ਹੈ। ਇਸ ਬਾਰੇ ਅਸੀਂ ਥਿਊਰੀ 'ਚ ਪੜ੍ਹਿਆ ਹੋਇਆ ਹੈ ਕਿ ਇਸ ਦੇ ਇਮੇਜ ਫਾਰਮੇਸ਼ਨ ਦੇ 6 ਵੱਖ-ਵੱਖ ਕੇਸ ਹਨ। ਉਹਨਾਂ ਸਾਰੇ ਕੇਸਾਂ ਨੂੰ ਅਸੀਂ ਇਸ ਐਕਟੀਵਿਟੀ ਦੇ ਵਿੱਚ ਪ੍ਰੈਕਟੀਕਲੀ ਦੇਖਣ ਦੀ ਕੋਸ਼ਿਸ਼ ਕਰਾਂਗੇ। ਤੋ ਅਸੀਂ ਇਸ ਕਿਰਿਆ ਨੂੰ ਕਰਨ ਦੇ ਲਈ ਉੱਤਲ ਲੈਂਸ ਨੂੰ ਫਿੱਟ ਕਰਨ ਦੇ ਲਈ ਇੱਕ ਸਟੈਂਡ ਲਿਆ ਹੈ। ਤੋ ਸਟੈਂਡ ਦੇ ਵਿੱਚ ਇਸ ਲੈਂਸ ਨੂੰ ਆਪਾਂ ਰੱਖ ਦਾਂਗੇ। ਦੂਜੇ ਪਾਸੇ ਸਾਡੇ ਕੋਲ ਇੱਕ ਮੋਮਬੱਤੀ ਹੈ, ਮੋਮਬੱਤੀ ਹੋਲਡਰ ਵਿੱਚ ਇਸ ਨੂੰ ਫਿੱਟ ਕਰ ਲਿਆ ਹੈ ਤੇ ਇੱਕ ਸਕਰੀਨ ਹੈ ਸਾਡੇ ਕੋਲ, ਕਾਗਜ਼ ਦੇ ਟੁਕੜੇ ਨੂੰ ਇੱਕ ਸਕਰੀਨ ਬਣਾ ਲਿਆ ਹੋਇਆ ਹੈ ਸਟੈਂਡ ਤੇ ਲਗਾ ਕੇ। ਇਸ ਕਿਰਿਆ ਦੇ ਵਿੱਚ ਅਸੀਂ ਜਿਹੜੀ ਐਕਟੀਵਿਟੀ ਕਰਨ ਦੇ ਲਈ ਆਬਜੈਕਟ ਲਿਆ ਹੈ, ਉਹ ਇਸ ਵਾਰ ਮੋਮਬੱਤੀ ਦੀ ਲਾਟ ਨੂੰ ਆਬਜੈਕਟ ਨਹੀਂ ਲਵਾਂਗੇ ਆਪਾਂ। ਆਪਾਂ ਇੱਥੇ ਇੱਕ ਜਾਲੀ ਲਈ ਹੈ, wire gauge. Wire gauge ਨੂੰ ਆਪਾਂ ਜਿਹੜਾ ਹੈ ਆਬਜੈਕਟ ਬਣਾਵਾਂਗੇ ਤੇ ਇਹਦੀ ਇਮੇਜ ਜਿਹੜੀ ਹੈ, ਇਹਦਾ ਪ੍ਰਤੀਬਿੰਬ ਜਿਹੜਾ ਹੈ, ਉਹ ਇਸ ਸਕਰੀਨ ਦੇ ਉੱਤੇ ਪ੍ਰਾਪਤ ਕਰਾਂਗੇ। ਸਾਨੂੰ ਪਤਾ ਹੈ ਕਿ ਪੰਜ ਤਰ੍ਹਾਂ ਦੀ ਜਿਹੜੀ ਇਮੇਜਸ ਹੁੰਦੀਆਂ ਹਨ, ਉਹ ਇਸ ਕੇਸ, ਉੱਤਲ ਲੈਂਸ ਦੇ ਕੇਸ 'ਚ ਉਹ ਰੀਅਲ ਬਣਦੀਆਂ ਹਨ ਤੇ ਇੱਕ ਜਿਹੜੀ ਆਭਾਸੀ ਪ੍ਰਤੀਬਿੰਬ ਬਣਦਾ ਹੈ, ਜਿਹੜਾ ਵਰਚੁਅਲ ਹੁੰਦਾ ਹੈ। ਸੋ ਅਸੀਂ ਕਿਰਿਆ ਨੂੰ ਇਸ ਨੂੰ ਕਰਨ ਦੇ ਲਈ ਸਭ ਤੋਂ ਪਹਿਲਾਂ ਤਾਂ ਇਸ ਮੋਮਬੱਤੀ ਨੂੰ ਬਾਲਾਂਗੇ। ਅਸੀਂ ਸ਼ੁਰੂਆਤੀ ਕੇਸ ਤੋਂ ਸ਼ੁਰੂ ਕਰਾਂਗੇ, ਜਿੱਥੇ ਵਸਤੂ ਜਿਹੜੀ ਹੈ ਬਹੁਤ ਦੂਰ ਪਈ ਹੁੰਦੀ ਹੈ, ਅਨੰਤ ਤੇ ਪਈ ਹੁੰਦੀ ਹੈ। ਸੋ ਆਪਾਂ ਅਨੰਤ ਮੀਨਸ ਜਿਹੜੀ ਥੋੜ੍ਹੀ ਆਪਾਂ ਦੂਰ ਰੱਖ ਲਈਏ ਤੋਂ। ਅਸੀਂ ਇਸ ਉੱਤਲ ਲੈਂਸ ਦੀ ਫੋਕਸ ਦੂਰੀ ਪਹਿਲੇ ਪ੍ਰਾਪਤ ਕਰ ਚੁੱਕੇ ਹਾਂ ਤੇ ਉਸ ਦੀ ਫੋਕਸ ਦੂਰੀ ਹੈ ਜਿਹੜੀ ਹੈ, ਉਹ ਇਹਦੇ ਆਪਟੀਕਲ ਸੈਂਟਰ, ਪ੍ਰਕਾਸ਼ ਕੇਂਦਰ ਤੋਂ ਲੈ ਕੇ ਇਸ ਦੇ ਮੁੱਖ ਫੋਕਸ, ਪ੍ਰਿੰਸੀਪਲ ਫੋਕਸ ਦੇ ਵਿਚਲੀ ਦੂਰੀ ਹੈ। ਤੋ ਇਸੇ ਤਰ੍ਹਾਂ ਇਹਦਾ ਜਿਹੜਾ ਸੈਂਟਰ ਆਫ ਕਰਵੇਚਰ ਦੋਨਾਂ ਪਾਸੇ ਹੁੰਦਾ ਹੈ, ਉਹ ਲੈਂਸ ਦੇ ਕੇਸ 'ਚ ਅਸੀਂ ਉਹਨੂੰ ਆਪਾਂ 2F ਦਾ ਨਾਮ ਦਿੰਦੇ ਹਾਂ। ਮਿਰਰ ਦੇ ਕੇਸ 'ਚ ਆਪਾਂ ਸੈਂਟਰ ਆਫ ਕਰਵੇਚਰ C ਲਿਖਦੇ ਹਾਂ, ਬਟ ਇਹ ਟਵਾਈਸ ਆਫ ਫੋਕਲ ਲੈਂਥ ਇਸ 2F, twice of the principal focus point ਹੁੰਦਾ ਹੈ ਤੇ ਡਿਸਟੈਂਸ ਜਿਹੜੀ ਹੈ ਉਹ R ਹੀ ਹੁੰਦੀ ਹੈ, ਇਹਦਾ ਰੇਡੀਅਸ ਆਫ ਕਰਵੇਚਰ। ਸੋ ਸਾਡੇ ਕੋਲ ਇੱਥੇ ਇਸ ਕੇਸ 'ਚ ਆਪਾਂ ਇਹ ਮਾਰਕਿੰਗ ਦੋਨਾਂ ਪਾਸੇ ਕਰ ਲਈ ਹੈ, ਕਿਉਂਕਿ ਇਹ ਦੋਨਾਂ ਪਾਸਿਓਂ ਆਪਾਂ ਵਸਤੂ ਜਿਹੜੀ ਹੈ, ਆਬਜੈਕਟ ਕਿਸੇ ਪਾਸੇ ਵੀ ਰੱਖ ਸਕਦੇ ਹਾਂ। ਸੋ ਮਾਰਕਿੰਗ ਦੋਨਾਂ ਪਾਸੇ ਹੁੰਦੀ ਹੈ। ਸੋ ਅਸੀਂ ਇਸ ਕਿਰਿਆ ਨੂੰ ਸ਼ੁਰੂਆਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਦੂਰ ਜਿਹੜੀ ਇਹ ਮੋਮਬੱਤੀ ਰੱਖਾਂਗੇ ਔਰ ਜਿਹੜਾ ਸਾਡਾ ਜਾਲੀ ਹੈ, ਉਹ ਵਸਤੂ ਹੈ, ਆਬਜੈਕਟ ਹੈ, ਉਹਨੂੰ ਵੀ ਆਪਾਂ ਦੂਰ ਰੱਖਾਂਗੇ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਹੈ। ਤੇ ਹੁਣ ਆਪਾਂ ਲਾਈਟਸ ਆਫ ਕਰਾਂਗੇ। ਸੋ ਲਾਈਟਸ ਆਫ ਕਰਨ ਤੇ ਕੀ ਹੁੰਦਾ ਹੈ? ਸਾਨੂੰ ਪਤਾ ਹੈ, ਆਪਾਂ ਕੇਸ ਪੜ੍ਹਿਆ ਹੈ, ਜਦੋਂ ਵਸਤੂ ਦੂਰ ਹੋਵੇ ਤਾਂ ਸਾਡਾ ਜਿਹੜਾ ਪ੍ਰਤੀਬਿੰਬ ਹੁੰਦਾ ਹੈ ਉਹ ਫੋਕਸ ਤੇ ਬਣਦਾ ਹੈ ਜਦੋਂ ਵਸਤੂ ਅਨੰਤ ਤੇ ਪਈ ਹੁੰਦੀ ਹੈ। ਸੋ ਆਪਾਂ ਦੇਖ ਸਕਦੇ ਹਾਂ, ਸਾਡੇ ਕੋਲ ਪ੍ਰਤੀਬਿੰਬ ਬਣ ਰਿਹਾ ਹੈ। ਆਪਾਂ ਜਾਲੀ ਨੂੰ ਫੋਕਸ ਕਰਨਾ ਹੈ, ਕਿਉਂਕਿ ਆਪਾਂ ਜਾਲੀ ਜਿਹੜੀ wire gauge ਹੈ, ਉਹਨੂੰ ਆਪਾਂ ਵਸਤੂ ਮੰਨਿਆ ਹੈ। ਸੋ ਜਿੱਥੇ ਸਾਨੂੰ ਜਾਲੀ ਦਾ ਪ੍ਰਤੀਬਿੰਬ ਪ੍ਰਾਪਤ ਹੋਵੇਗਾ, ਆਪਾਂ ਉਹਨੂੰ ਇਸ ਸਕਰੀਨ ਤੇ ਉਹਨੂੰ ਹੀ ਜਿਹੜਾ ਹੈ ਉਹ ਪ੍ਰਤੀਬਿੰਬ ਦੀ ਜਿਹੜੀ ਹੈ ਪੋਜੀਸ਼ਨ ਮੰਨਾਂਗੇ। ਤੁਸੀਂ ਦੇਖ ਸਕਦੇ ਹੋ ਇੱਥੇ ਕਿ ਜਾਲੀ ਜਿਹੜੀ ਹੈ ਉਹਦਾ ਪ੍ਰਤੀਬਿੰਬ ਬਣ ਰਿਹਾ ਹੈ। ਜਾਲੀ ਦਾ ਪ੍ਰਤੀਬਿੰਬ ਜਿਹੜਾ ਹੈ ਇੱਥੇ ਸ਼ਾਰਪ ਬਣ ਰਿਹਾ, ਬਿਲਕੁਲ ਬਿੰਦੂ ਆਕਾਰ ਦਾ ਪ੍ਰਤੀਬਿੰਬ ਹੁੰਦਾ ਹੈ, ਕਿਉਂਕਿ ਅਸੀਂ ਬਹੁਤ ਜ਼ਿਆਦਾ ਦੂਰ ਨਹੀਂ ਰੱਖੀ ਜਿਹੜੀ ਸਾਡੀ ਵਸਤੂ ਹੈ। ਸੋ ਪ੍ਰਤੀਬਿੰਬ ਫੋਕਸ ਦੇ ਬਿਲਕੁਲ ਉੱਤੇ ਨਹੀਂ ਹੈ, ਥੋੜ੍ਹਾ ਜਿਹਾ ਲਾਗੇ ਹੈ। ਸੋ ਆਪਾਂ ਦੂਜੇ ਕੇਸ ਵੱਲ ਆਉਂਦੇ ਹਾਂ। ਦੂਜਾ ਕੇਸ ਸਾਡੇ ਕੋਲ ਹੁੰਦਾ ਹੈ ਜਦੋਂ ਵਸਤੂ 2F ਤੋਂ ਪਰੇ ਹੁੰਦੀ ਹੈ। ਹਾਲਾਂਕਿ ਇਹ ਵੀ ਵਸਤੂ 2F ਤੋਂ ਪਰੇ ਹੀ ਹੈ ਪਈ ਹੈ ਸਾਡੇ ਕੋਲ, ਪਰ ਥੋੜ੍ਹਾ ਜਿਹਾ ਦੂਰ ਸੀ। ਆਪਾਂ ਦੂਸਰੇ ਕੇਸ ਵੱਲ ਵਧਦੇ ਹਾਂ। ਸਾਡੇ ਕੋਲ 2F ਇੱਥੇ ਹੈ ਔਰ ਮੋਮਬੱਤੀ ਆਪਾਂ 2F ਤੋਂ ਪਰੇ ਰੱਖੀ ਹੈ ਔਰ ਜਿਹੜਾ ਸਾਡਾ ਜਾਲੀ ਹੈ, ਆਪਾਂ ਉਹ ਵੀ 2F ਤੋਂ ਪਰੇ ਰੱਖੀ ਹੈ। ਸੋ ਸਾਡੀ ਵਸਤੂ ਜਾਲੀ ਹੈ ਔਰ ਇਹਦਾ ਪ੍ਰਤੀਬਿੰਬ ਹੁਣ ਆਪਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸਾਨੂੰ ਪਤਾ ਹੈ ਜਦੋਂ 2F ਤੋਂ ਪਰੇ ਵਸਤੂ ਹੁੰਦੀ ਹੈ, ਸਾਡਾ ਪ੍ਰਤੀਬਿੰਬ ਜਿਹੜਾ ਹੈ F ਤੇ 2F ਦੇ ਵਿੱਚ ਬਣਦਾ ਹੈ। ਸੋ ਇਹਨੂੰ ਆਪਾਂ ਫੋਕਸ ਕਰਾਂਗੇ ਇੱਥੇ। ਤੁਸੀਂ ਦੇਖ ਸਕਦੇ ਹੋ, ਜਾਲੀ ਨੂੰ ਫੋਕਸ ਕਰਾਂਗੇ ਇੱਥੇ। ਜਾਲੀ ਜਿਹੜੀ ਹੈ ਉਹ ਇੱਥੇ ਇਹਦਾ ਕਾਫੀ ਸ਼ਾਨਦਾਰ ਪ੍ਰਤੀਬਿੰਬ ਇੱਥੇ ਬਣ ਰਿਹਾ ਹੈ। ਇੱਥੇ ਬਲਰ ਹੋ ਗਈ। ਹੁਣ ਆਪਾਂ ਥੋੜ੍ਹਾ ਅੱਗੇ ਕਰਾਂਗੇ। ਇੱਥੇ ਬਿਲਕੁਲ ਸ਼ਾਰਪ ਜਿਹੜਾ ਹੈ ਇਮੇਜ ਹੈ ਇਸ ਪੋਜੀਸ਼ਨ ਤੇ ਬਣ ਰਹੀ ਹੈ ਜਾਲੀ ਦੀ, wire gauge ਦੀ। ਇਹਨੂੰ ਆਪਾਂ ਤੁਸੀਂ ਦੇਖ ਸਕਦੇ ਹੋ ਸਾਈਡ ਤੋਂ ਜਾਲੀ ਜਿਹੜੀ ਹੈ, ਜਾਲੀ ਦਾ ਪ੍ਰਤੀਬਿੰਬ ਜਿਹੜਾ ਹੈ ਤੁਸੀਂ ਬਿਲਕੁਲ ਸਾਫ਼ ਪ੍ਰਤੀਬਿੰਬ ਦੇਖ ਸਕਦੇ ਹੋ। ਇਸ ਕਿਰਿਆ ਦੇ ਵਿੱਚ ਆਪਾਂ ਜਾਲੀ ਨੂੰ ਕਿਉਂ ਵਸਤੂ ਯੂਜ਼ ਕੀਤਾ? ਕਿਉਂਕਿ ਜਿਹੜੀ ਲਾਟ ਹੁੰਦੀ ਹੈ ਉਸ ਦਾ ਪ੍ਰਤੀਬਿੰਬ, ਲਾਟ ਨੂੰ ਕਿਸੇ ਪਰਦੇ ਉੱਤੇ ਚੰਗੀ ਤਰ੍ਹਾਂ ਫੋਕਸ ਕਰਨਾ ਪੋਸੀਬਲ ਨਹੀਂ ਹੁੰਦਾ। ਮੈਂ ਜਿਹੜੀ ਕਿਰਿਆ ਕੀਤੀ ਸੀ ਕਨਕੇਵ ਮਿਰਰ ਵਾਲੀ, ਅਵਤਲ ਦਰਪਣ ਵਾਲੀ, ਉਹ 'ਚ ਮੈਂ ਲਾਟ ਨੂੰ ਵਸਤੂ ਮੰਨਿਆ ਸੀ। ਹੁਣ ਆਪਾਂ ਨੈਕਸਟ ਕੇਸ ਕਰਾਂਗੇ, ਜਦੋਂ ਸਾਡੀ ਵਸਤੂ ਹੈ ਉਹ ਬਿਲਕੁਲ 2F ਦੇ ਉੱਤੇ ਹੁੰਦੀ ਹੈ। ਵਸਤੂ ਸਾਡੀ ਜਾਲੀ ਹੈ, ਸੋ ਆਪਾਂ 2F ਦੇ ਉੱਤੇ ਜਾਲੀ ਨੂੰ ਰੱਖਾਂਗੇ, ਨਾ ਕਿ ਮੋਮਬੱਤੀ ਨੂੰ। ਮੋਮਬੱਤੀ ਇੱਕ ਸਿਰਫ ਲਾਈਟ ਸੋਰਸ ਦਾ ਕੰਮ ਕਰ ਰਹੀ ਹੈ। ਸੋ ਤੁਸੀਂ ਇੱਥੇ ਹੁਣ ਦੇਖੋ, ਸਾਡਾ ਪ੍ਰਤੀਬਿੰਬ ਦੇਖੋ, ਇਸ ਤੇ ਫੋਕਸ ਕਰਨਾ ਹੈ ਤੁਸੀਂ। ਤੁਸੀਂ ਦੇਖ ਸਕਦੇ ਹੋ ਸਾਨੂੰ ਜਾਲੀ ਦਾ ਪ੍ਰਤੀਬਿੰਬ ਇੱਥੇ ਬਿਲਕੁਲ ਸਾਫ਼ ਪ੍ਰਾਪਤ ਹੋ ਰਿਹਾ ਹੈ। ਬਿਲਕੁਲ ਸਾਫ਼ ਪ੍ਰਤੀਬਿੰਬ ਜਾਲੀ ਦਾ ਦਿਖਾਈ ਦੇ ਰਿਹਾ ਹੈ। ਸੋ ਦੇਖ ਸਕਦੇ ਹੋ ਤੁਸੀਂ।
ਸੋ ਜਾਲੀ ਦਾ ਪ੍ਰਤੀਬਿੰਬ ਸਾਡੇ ਕੋਲ ਜਿਹੜਾ ਹੈ, ਉਹ ਇੱਥੇ ਪ੍ਰਾਪਤ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਇਹ 2F ਦੇ ਉੱਤੇ ਵਸਤੂ ਰੱਖੀ ਹੋਈ ਦਾ ਕੇਸ ਹੈ, ਜਦੋਂ ਪ੍ਰਤੀਬਿੰਬ ਵੀ ਸਾਡਾ 2F ਤੇ ਹੀ ਬਣਦਾ ਹੈ। ਸੋ ਸਾਡੇ ਕੋਲ 2F ਤੇ ਆਲਮੋਸਟ ਪ੍ਰਤੀਬਿੰਬ ਬਣ ਰਿਹਾ ਹੈ। ਅਸੀਂ ਇਹਦੀ ਫੋਕਸ ਦੂਰੀ ਜਿਹੜੀ ਹੈ, ਰਫ ਫੋਕਸ ਦੂਰੀ ਪਤਾ ਕਰ ਲਈ ਸੀਗੀ, ਉਹਦੇ ਲਈ ਵੱਖਰੀ ਐਕਟੀਵਿਟੀ ਹੈ। ਸੋ ਅੱਗੇ ਵਧਾਂਗੇ ਹੁਣ। ਸੋ ਵਸਤੂ ਦਾ ਆਕਾਰ ਵੀ ਜਿਹੜਾ, ਪ੍ਰਤੀਬਿੰਬ ਦਾ ਆਕਾਰ ਵੀ ਥੋੜ੍ਹਾ ਵੱਡਾ ਹੋਇਆ, ਪਰ ਵਸਤੂ ਦੇ ਆਕਾਰ ਦੇ ਹਜੇ ਬਰਾਬਰ ਹੀ ਹੈ। ਅੱਗੇ ਨੈਕਸਟ ਜਦੋਂ ਆਪਾਂ F ਤੇ 2F ਦੇ ਵਿੱਚ ਵਸਤੂ ਨੂੰ ਰੱਖਾਂਗੇ, ਤਾਂ ਸਾਡਾ ਜਿਹੜਾ ਪ੍ਰਤੀਬਿੰਬ ਹੈ ਉਹ ਦੂਰ ਜਾਵੇਗਾ ਤੇ ਵੱਡਾ ਹੋਵੇਗਾ। ਤੁਸੀਂ ਦੇਖ ਸਕਦੇ ਹੋ, ਲਾਟ ਵੱਡੀ ਹੋ ਰਹੀ ਹੈ ਤੇ ਸਾਡੀ ਜਾਲੀ ਦਾ ਆਕਾਰ ਵੀ ਵੱਡਾ ਹੋ ਰਿਹਾ ਹੈ। ਦੇਖੋ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਜਿਹੜਾ ਵਿਊ ਜਾਲੀ ਦਾ ਆ ਰਿਹਾ। ਅੱਗੇ ਕਰਾਂਗੇ, ਬਲਰ ਹੋ ਗਿਆ, ਫਿਰ ਪਿੱਛੇ ਲੈ ਕੇ ਆਵਾਂਗੇ ਆਪਾਂ। ਜਿੱਥੇ ਸਾਨੂੰ ਸ਼ਾਰਪ ਇਮੇਜ ਮਿਲਦੀ ਹੈ ਜਾਲੀ ਦੀ, wire gauge ਦੀ, ਉਹ ਸਾਡਾ ਪ੍ਰਤੀਬਿੰਬ ਹੈ। ਸੋ ਇਸ ਤੇ ਫੋਕਸ ਕਰ ਸਕਦੇ ਹਾਂ ਤੁਸੀਂ। ਸੋ ਜਾਲੀ ਦਾ ਪ੍ਰਤੀਬਿੰਬ ਸਾਨੂੰ ਹੈ ਬਿਲਕੁਲ ਸਪਸ਼ਟ ਦਿਖਾਈ ਦੇ ਰਿਹਾ ਹੈ। ਸੋ ਇਹ ਕੇਸ ਸੀਗਾ ਜਦੋਂ ਵਸਤੂ ਨੂੰ F ਤੇ 2F ਦੇ ਵਿੱਚ ਰੱਖਦੇ ਹਾਂ ਤੇ ਪ੍ਰਤੀਬਿੰਬ 2F ਤੋਂ ਪਰੇ ਬਣਦਾ ਹੈ ਤੇ ਵੱਡਾ ਬਣਦਾ ਹੈ, ਵਾਸਤਵਿਕ ਤੇ ਉਲਟਾ ਬਣਦਾ ਹੈ, ਉਲਟੇ ਪ੍ਰਤੀਬਿੰਬ ਬਣ ਰਹੇ ਹਨ। ਹੁਣ ਅਸੀਂ ਜਿਹੜਾ ਫਿਫਥ ਕੇਸ ਹੈ, ਜਦੋਂ ਆਪਾਂ ਵਸਤੂ ਨੂੰ F ਦੇ ਉੱਤੇ ਰੱਖਦੇ ਹਾਂ, ਐਗਜ਼ੈਕਟਲੀ ਫੋਕਸ ਦੇ ਉੱਤੇ, ਇਹ ਪਹਿਲੇ ਕੇਸ ਦਾ ਉਲਟਾ ਹੁੰਦਾ ਹੈ। ਵਸਤੂ ਜਿਹੜੀ ਹੁੰਦੀ ਹੈ, ਉਹ ਸਾਡੇ ਕੋਲ ਪਹਿਲੇ ਕੇਸ 'ਚ ਅਨੰਤ ਤੇ ਪਈ ਹੁੰਦੀ ਹੈ, ਪ੍ਰਤੀਬਿੰਬ ਫੋਕਸ ਤੇ ਬਣਦਾ ਹੈ ਬਿੰਦੂ ਆਕਾਰ ਦਾ। ਪਰ ਜਿਹੜਾ ਪੰਜਵਾਂ ਕੇਸ ਹੈ, ਇਹਦਾ ਉਲਟ ਹੈ, ਵਸਤੂ ਫੋਕਸ ਤੇ ਹੁੰਦੀ ਹੈ ਤੇ ਇਹਦਾ ਪ੍ਰਤੀਬਿੰਬ ਅਨੰਤ ਤੇ ਬਣਦਾ ਹੈ, ਮੀਨਸ ਬਹੁਤ ਦੂਰ। ਸੋ ਅਸੀਂ ਅਨੰਤ ਤੇ ਪ੍ਰਤੀਬਿੰਬ ਬਣਨ ਦਾ ਮਤਲਬ ਇਹ ਕਾਫੀ ਦੂਰ ਬਣੇਗਾ। ਸੋ ਆਪਾਂ ਕੋਸ਼ਿਸ਼ ਕਰਦੇ ਹਾਂ ਜਿੰਨਾ ਕੁ ਆਪਾਂ ਇਹਨੂੰ ਫੋਕਸ ਕਰ ਸਕਦੇ ਹਾਂ ਇਸ ਜਾਲੀ ਨੂੰ, ਜਿਹੜੀ ਕਿ F ਤੇ ਪਈ ਹੈ ਇਸ ਟਾਈਮ, ਜਿਹੜਾ ਵਸਤੂ ਹੈ, ਉਹ ਦੇਖਾਂਗੇ। ਸੋ ਦੇਖ ਸਕਦੇ ਹੋ, ਇਹਦਾ ਪ੍ਰਤੀਬਿੰਬ ਕਾਫੀ ਦੂਰ ਜਾ ਰਿਹਾ, ਕਿਉਂਕਿ ਆਪਾਂ ਅਨੰਤ ਦੀ ਗੱਲ ਕੀਤੀ। ਸੋ ਅਨੰਤ ਦੇ ਉੱਤੇ ਜਾਣ ਦਾ ਮਤਲਬ ਹੈ ਕਿ ਸਾਡੇ ਕੋਲ ਜਿਹੜਾ ਪ੍ਰਤੀਬਿੰਬ ਹੈ ਉਹ ਬਹੁਤ ਦੂਰ ਬਣੇਗਾ। ਸੋ ਸਾਡੇ ਕੋਲ ਜਿੱਥੇ ਕਿ ਇਮੇਜ ਸ਼ਾਰਪ ਆ ਰਹੀ ਹੈ, ਆਪਾਂ ਉੱਥੇ ਉਹਨੂੰ ਰੋਕਾਂਗੇ। ਤੁਸੀਂ ਇੱਕ ਚੀਜ਼ ਹੋਰ ਨੋਟ ਕਰੋਗੇ, ਇੱਥੇ ਤੁਹਾਨੂੰ ਲਾਟ ਹੀ ਦਿਖਾਈ ਦੇਗੀ, ਜਾਲੀ ਨਹੀਂ ਦਿਖਾਈ ਦੇਗੀ। ਉਹਦਾ ਕਾਰਨ ਕੀ ਹੈ? ਫੋਕਸ ਤੇ ਹੋਣ ਕਰਕੇ ਇਹਦਾ ਪ੍ਰਤੀਬਿੰਬ ਜਿਹੜਾ ਹੈ ਉਹ ਅਨੰਤ ਤੇ ਬਣੇਗਾ। ਸੋ ਅਨੰਤ ਤੇ ਜਾਲੀ ਦੀ ਜਿਹੜੀ ਜਾਲੀ ਦੇ ਵਿਚਲਾ ਡਿਫਰੈਂਸ ਹੈ ਦੋ ਤਾਰਾਂ ਦਾ, ਉਹ ਵੀ ਬਹੁਤ ਵੱਡਾ ਹੋ ਜਾਂਦਾ ਹੈ, ਜਿਸ ਕਰਕੇ ਸਾਨੂੰ ਜਾਲੀ ਦਾ ਵਿਊ ਚੰਗੀ ਤਰ੍ਹਾਂ ਨਹੀਂ ਦਿਖਾਈ ਦਿੰਦਾ। ਸੋ ਇਸ ਲਈ ਸਾਡੇ ਕੋਲ ਜਿਹੜਾ ਲਾਟ ਆ, ਆਪਾਂ ਇਸ ਕੇਸ 'ਚ ਲਾਟ ਨੂੰ ਹੀ ਫੋਕਸ ਕਰਾਂਗੇ। ਸੋ ਨੈਕਸਟ ਜਿਹੜਾ ਲਾਸਟ ਕੇਸ ਜਿੱਥੇ ਵਰਚੁਅਲ ਇਮੇਜ ਬਣਦੀ ਹੈ, ਜਦੋਂ ਸਾਡੀ ਵਸਤੂ ਫੋਕਸ, ਪ੍ਰਕਾਸ਼ ਕੇਂਦਰ O ਤੇ ਫੋਕਸ, ਮੁੱਖ ਫੋਕਸ F ਦੇ ਵਿੱਚ ਆ ਜਾਂਦੀ ਹੈ, ਤਾਂ ਸਾਡੇ ਕੋਲ ਪਰਦੇ ਤੇ ਪ੍ਰਤੀਬਿੰਬ ਪ੍ਰਾਪਤ ਬਿਲਕੁਲ ਨਹੀਂ ਹੁੰਦਾ। ਤੁਸੀਂ ਦੇਖ ਸਕਦੇ ਹੋ, ਇੱਥੇ ਪਰਦੇ ਉੱਤੇ ਬਿਲਕੁਲ ਵੀ ਲਾਟ ਦਾ ਵਿਊ 1% ਵੀ ਦਿਖਾਈ ਨਹੀਂ ਦੇ ਰਿਹਾ। ਸਾਡਾ ਜਿਹੜਾ ਪ੍ਰਤੀਬਿੰਬ ਬਣਦਾ ਹੈ, ਉਹ ਲੈਂਸ ਦੇ ਉਸੇ ਪਾਸੇ ਬਣਦਾ ਹੈ ਜਿਸ ਪਾਸੇ ਵਸਤੂ ਪਈ ਹੁੰਦੀ ਹੈ। ਜਿਸ ਪਾਸੇ ਵਸਤੂ ਪਈ ਹੁੰਦੀ ਹੈ ਸਾਡੇ ਕੋਲ, ਉਸੇ ਪਾਸੇ ਲੈਂਸ ਦੇ ਵਿੱਚ ਪ੍ਰਤੀਬਿੰਬ ਬਣਦਾ ਹੈ ਤੇ ਵੱਡਾ ਬਣਦਾ ਹੈ। ਤੁਸੀਂ ਦੇਖ ਸਕਦੇ ਹੋ। ਸੋ ਲੈਂਸ ਦੇ ਵਿੱਚ ਸਾਡੇ ਕੋਲ ਜਿਹੜਾ ਪ੍ਰਤੀਬਿੰਬ ਦਿਖਾਈ ਦੇ ਰਿਹਾ ਹੈ ਲਾਟ ਦਾ, ਉਹ ਵੱਡਾ ਦਿਖਾਈ ਦੇ ਰਿਹਾ, ਤੇ ਮੈਂ ਦੂਸਰੇ ਪਾਸੇ ਤੁਹਾਨੂੰ ਅਸਲੀ ਲਾਟ ਦਿਖਾਉਂਦਾ ਹਾਂ, ਉਹ ਛੋਟੀ ਹੈ ਦੇਖੋ, ਤੇ ਇਹਦਾ ਪ੍ਰਤੀਬਿੰਬ ਜਿਹੜਾ ਹੈ ਵੱਡਾ ਹੈ। ਸੋ ਇਹ ਆਭਾਸੀ ਤੇ ਸਿੱਧਾ ਪ੍ਰਤੀਬਿੰਬ ਹੈ ਔਰ ਇਹੀ ਐਪਲੀਕੇਸ਼ਨ ਦੇ ਰਾਹੀਂ ਆਪਾਂ ਮੈਗਨੀਫਾਈਂਗ ਗਲਾਸ ਦੇ ਤੌਰ ਤੇ ਇਹਨੂੰ ਯੂਜ਼ ਕਰਦੇ ਹਾਂ ਲੈਂਸ ਨੂੰ, ਜਦੋਂ ਆਪਾਂ ਕਿਸੇ ਅੱਖਰਾਂ ਨੂੰ ਜਾਂ ਕਿਸੇ ਲਿਪੀ ਨੂੰ ਵੱਡਾ ਕਰਕੇ ਦੇਖਣਾ ਹੁੰਦਾ ਹੈ, ਕੋਈ ਮਾਈਕਰੋ ਚੀਜ਼ਾਂ ਨੂੰ। ਸੋ ਇਹੀ ਲੈਂਸ ਜਿਹੜਾ ਮਾਈਕਰੋਸਕੋਪਸ ਦੇ ਵਿੱਚ ਵੀ ਯੂਜ਼ ਹੁੰਦਾ ਹੈ। ਇਹਨਾਂ ਕੇਸਾਂ ਦੇ ਵਿੱਚ ਆਪਾਂ ਲਾਈਟਸ ਆਫ ਔਨ ਕਰਾਂਗੇ ਹੁਣ। ਇਹਨਾਂ ਕੇਸਾਂ ਦੇ ਵਿੱਚ ਜਿਹੜੇ ਪੰਜ ਕੇਸ ਪਹਿਲੇ ਹਨ, ਉਹ ਸਾਡੇ ਕੋਲ ਵਾਸਤਵਿਕ ਬਣਦੇ ਹਨ, ਉਹ 'ਚ ਪ੍ਰਤੀਬਿੰਬ ਵਾਸਤਵਿਕ ਬਣਦੇ ਹਨ ਤੇ ਉਲਟੇ ਬਣਦੇ ਹਨ। ਇਹ ਹਮੇਸ਼ਾ ਯਾਦ ਰੱਖਣਾ ਹੈ ਕਿ ਵਾਸਤਵਿਕ ਪ੍ਰਤੀਬਿੰਬ ਹਮੇਸ਼ਾ ਉਲਟੇ ਹੁੰਦੇ ਹਨ। Real images are always inverted. And ਜਿਹੜਾ ਲਾਸਟ ਕੇਸ ਹੈ, ਜਦੋਂ ਵਸਤੂ ਜਿਹੜੀ ਹੈ ਉਹ ਪ੍ਰਕਾਸ਼ ਕੇਂਦਰ O, lens ਦੇ ਪ੍ਰਕਾਸ਼ ਕੇਂਦਰ O ਤੇ ਫੋਕਸ ਦੇ ਵਿੱਚ ਰੱਖੀ ਜਾਵੇ, ਤਾਂ ਸਾਡੇ ਕੋਲ ਆਭਾਸੀ ਪ੍ਰਤੀਬਿੰਬ ਬਣਦਾ ਹੈ ਵਰਚੁਅਲ ਤੇ ਸਿੱਧਾ ਹੁੰਦਾ ਹੈ। Virtual images are always erect. ਸੋ ਇਹ ਸਨ ਸਾਡੇ image formation by convex lens. Thank you.